ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਇੱਕ ਤੁਹਾਨੂੰ ਆਪਾਂ ਤਿੰਨ ਪਸ਼ੂ ਦਿਖਾਵਾਂਗੇ ਦੋਸਤੋ, ਤਿੰਨ ਨਗ ਦਿਖਾਵਾਂਗੇ। ਏਰੀਆ ਜਿਹੜਾ ਦੋਸਤੋ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਨੂੰ ਤਰਨਤਾਰਨ ਲੱਗਦਾ ਜੀ। ਵੀਰ ਹਰਵੇਲ ਸਿੰਘ ਜੀ ਇਸ ਦੇ ਓਨਰ ਨੇ। ਪਹਿਲਾਂ ਵੀ ਵੀਰ ਹਰਵੇਲ ਸਿੰਘ ਦੀਆਂ ਕਾਫੀ ਜ਼ਿਆਦੀਆਂ ਵੀਡੀਓ ਆਪਣੇ ਚੈਨਲ ਉੱਪਰ ਅਪਲੋਡ ਕੀਤੀਆਂ ਨੇ। ਵਪਾਰ ਦਾ ਕੰਮ ਹੈ ਵੀਰ ਦਾ। ਚੰਗੇ ਪਸ਼ੂ ਦੋਸਤੋ, ਅਕਸਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਚੰਗੇ ਪਸ਼ੂ ਅਕਸਰ ਆਉਂਦੇ ਰਹਿੰਦੇ ਨੇ, ਵਧੀਆ ਚੰਗੀ ਮਿਲਕ ਵਾਲੇ। ਸੋ ਇਸ ਵਾਰ ਵੀ ਵੀਰ ਹੁਣਾਂ ਦੇ ਕੋਲ ਤਿੰਨ ਪਸ਼ੂ ਨੇ ਦੋਸਤੋ, ਦੋ ਮੱਝਾਂ ਤੇ ਇੱਕ ਜਿਹੜੀ ਵੈੜ ਵੀਰ ਕੋਲੇ ਵਿਕਾਊ ਹੈਗੀ ਆ। Nili ravi ਦੇ ਵਿੱਚ ਬੂਰੀ ਤੁਹਾਨੂੰ ਵੇਖਣ 'ਚ ਮਿਲੇਗੀ। ਅੱਜ ਡਿਟੇਲ ਆਪਾਂ ਵੀਰ ਹੁਣਾਂ ਦੇ ਕੋਲ ਚੱਲ ਕੇ ਲਵਾਂਗੇ। ਸੋ ਚੱਲਦੇ ਹਾਂ ਵੀਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ। ਸੋ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਹਰਵੇਲ ਸਿੰਘ ਜੀ।
ਸੰਧੂ ਸਾਹਿਬ ਜੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਭੈਣ ਭਰਾ ਸਬਸਕ੍ਰਾਈਬਰ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਸੰਧੂ ਸਾਹਿਬ ਜੀ, ਤੁਸੀਂ ਐਕਸੀਡੈਂਟ ਤੋਂ ਦੁਬਾਰਾ ਇੱਥੇ ਆਏ, ਯਾਨੀ ਕਿ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਮੇਰਾ ਭਰਾ ਸਾਡੇ ਨਾਲ ਵਾਪਸ ਸਾਡੇ ਵਿੱਚ ਆ ਇਸ ਗੱਲ ਦੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ, ਤੁਹਾਡੇ ਸਾਰੇ ਵੀਰਾਂ ਦੀਆਂ ਅਰਦਾਸਾਂ ਕਰਕੇ ਆ ਜੀ, ਜਿਹੜੇ ਆਪਣੇ ਨਾਲ ਸਬਸਕ੍ਰਾਈਬਰ ਜੁੜੇ ਆ ਜਾਂ ਜਿਹੜੇ ਮੇਰੇ ਵੀਰ ਭਰਾ ਆਪਣੇ ਪਸ਼ੂ ਪਾਲਕ ਨੇ ਜਾਂ ਵਪਾਰੀ ਵੀਰ ਨੇ।
ਬਿਲਕੁਲ ਸੰਧੂ ਸਾਹਿਬ, ਹਾਂਜੀ। ਬਾਕੀ ਸੰਧੂ ਸਾਹਿਬ, ਉਸ ਟਾਈਮ ਆਪਾਂ ਤੁਹਾਨੂੰ ਦੇਖਿਆ ਪਹਿਲੇ ਦਿਨ, ਤਾਂ ਬਹੁਤ ਇੱਕ ਆਪਾਂ ਨੂੰ ਡਰ ਲੱਗ ਰਿਹਾ ਸੀਗਾ ਕਿ ਪਤਾ ਨਹੀਂ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਊਗਾ, ਪਰ ਪਰਮਾਤਮਾ ਨੇ ਆਪਣੀ ਬਹੁਤ ਹੀ ਸੁਣੀ ਆ ਕਿ ਤੁਸੀਂ ਸਾਡੇ ਨਾਲ ਹੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ ਵੀਰ ਜੀ, ਮਿਹਰਬਾਨੀ ਤੁਹਾਡੀ ਸਾਰਿਆਂ ਦੀ, ਵੀਰਾਂ ਭਰਾਵਾਂ ਦੀ। ਤੇ ਹਰਵੇਲ ਵੀਰੇ, ਅੱਜ ਆਪਾਂ ਤਿੰਨ ਨਗ ਲੈ ਕੇ ਆਏ ਹਾਂ ਸੇਲ ਵਾਸਤੇ।
ਜੀ ਬਿਲਕੁਲ ਜੀ।
ਪਹਿਲੇ ਨੰਬਰ 'ਤੇ ਜੇਕਰ ਆਪਣੇ ਕੋਲ ਇਹ boori nili ravi ਦੀ ਮੱਝ ਖੜੀ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ, ਆਪਾਂ ਇੱਕ ਭਰੋਸੇਯੋਗ ਆਪਣੇ ਬੰਦੇ ਤੋਂ ਹੀ ਲਈ ਇਹ ਮੱਝ।
ਠੀਕ ਹੈ ਜੀ,
ਤਾਂ ਦੁੱਧ ਇਸ ਟਾਈਮ 12 ਤੋਂ 13 ਲੀਟਰ ਇਹਦੇ ਥੱਲੇ ਰੈਡੀ ਆ, ਤਾਂ ਬਾਕੀ 14 ਤੋਂ 15 ਲੀਟਰ ਦੀ ਕਪੈਸਿਟੀ ਰਹੂਗੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਬਾਕੀ ਇਹਨੂੰ ਸੂਈ ਨੂੰ ਅੱਜ 9 ਤੋਂ 10 ਦਿਨ ਹੋ ਗਏ ਆ, ਤਾਂ 12 ਤੋਂ 13 ਲੀਟਰ ਦੁੱਧ ਇਸ ਟਾਈਮ ਤਿਆਰ ਆ, ਆਪਾਂ ਇਹਦੀ ਮਿਲਕਿੰਗ ਕਰਵਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਇਸ ਦਾ ਨਾ ਸ਼ਾਮ ਦਾ ਟਾਈਮ ਹੋਇਆ, ਤਕਰੀਬਨ 5:30 ਦਾ ਤਕਰੀਬਨ ਟਾਈਮ ਹੋ ਚੁੱਕਾ। ਇਸ ਦੀ ਜਿਹੜੀ ਮਿਲਕਿੰਗ ਆਪਾਂ ਕਰਵਾਵਾਂਗੇ ਇਸ ਵੀਡੀਓ ਦੇ ਵਿੱਚ, ਰਿਕਾਰਡਿੰਗ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ ਥਣਾਂ ਦੀ, ਅਤੇ ਮਿਲਕ ਵੀ ਜਿਹੜਾ ਆਪਾਂ ਤੁਹਾਨੂੰ ਬਿਲਕੁਲ ਮਿਹਨਤੀ ਮੈਜਰਮੈਂਟ ਇਹਦੀ ਕਰਵਾ ਕੇ ਤੁਹਾਨੂੰ ਦੇਵਾਂਗੇ, ਕਿੰਨਾ ਇਸ ਦਾ ਜਿਹੜਾ ਮਿਲਕ ਈਵਨਿੰਗ ਟਾਈਮ ਦਾ ਆਪਾਂ ਇਸ ਦੀ ਚੁਆਈ ਕੀਤੀ ਹੋਈ ਆ। ਸੋ ਵੀਰੇ ਹਰਵੇਲ, ਕਿੰਨਵੇਂ ਸੂਏ ਦੱਸਿਆ ਸੀ ਇਹ?
ਸਵੇਰੇ ਕਰੀਬ 6 ਵਜੇ ਦੀ ਚੁਆਈ ਆ, ਹੁਣ 5:30 ਹੁੰਦਾ ਕਰੀਬ।
ਹਾਂਜੀ, ਅਤੇ ਸੂਆ ਕਿੰਨਵਾਂ ਸੂਈ ਹੈ?
ਤਾਂ ਵੈਸੇ ਤਾਂ ਆਪਾਂ ਦੂਸਰੀ ਵਾਰ ਵੀ ਕਹਿ ਸਕਦੇ ਹਾਂ, ਬਟ ਕਨਫਰਮ ਤੀਸਰੀ ਵਾਰ ਹੈ ਇਹ।
ਹਾਂਜੀ, ਕਨਫਰਮ ਤੀਜਾ ਸੂਆ ਹੈ ਜੀ।
ਹਾਂਜੀ,
ਅਤੇ ਮਗਰ ਇਸ ਦੇ ਮੇਲ ਕਾਫ ਹਨਾ, ਮਗਰ ਇਸ ਦੇ ਦੋਸਤੋ ਕੱਟਾ ਹੈਗਾ।
ਹਾਂ, ਮੇਲ ਕਾਫ। ਹਾਂਜੀ,
ਵੇਖੋ ਤੁਸੀਂ nili ravi ਦੀ ਜਿਹੜੀ ਬੂਰੀ ਦੇ ਵਿੱਚ ਦੋਸਤੋ ਇਹ ਮੱਝ ਆ। ਬਾਕੀ ਜਿਹੜੀ ਬਿਲਕੁਲ ਚੁਆਈ ਆਪਾਂ ਤੁਹਾਨੂੰ ਕਰਵਾਵਾਂਗੇ।
ਚਵਾਈ ਬਹੁਤ ਸਾਫ ਸੁਥਰੀ ਆ।
ਸੂਹ ਤੇ ਨਿਸ਼ਾਨ ਬਿਲਕੁਲ, ਮਗਰਲੇ ਪੈਰਾਂ ਦੇ ਨਿਸ਼ਾਨ, ਅਗਲੇ ਪੈਰਾਂ ਦੇ ਨਿਸ਼ਾਨ ਤੁਹਾਨੂੰ ਪ੍ਰੋਪਰ ਜਿਹੜੇ ਵੇਖਣ ਦੇ ਵਿੱਚ ਮਿਲ ਜਾਣਗੇ।
ਅੱਗੇ ਨਿਸ਼ਾਨ ਵੀ ਦੋਸਤੋ ਪੂਰੇ ਵਧੀਆ ਪ੍ਰੋਪਰ ਸਹੀ ਨੇ ਤੇ ਮਗਰ ਵੀ ਪੈਰਾਂ ਦੇ ਨਿਸ਼ਾਨ ਵੇਖ ਸਕਦੇ ਹੋ ਬਿਲਕੁਲ।
ਉਹ ਥੱਲੇ ਵੀ ਸਾਰਾ ਕੁਝ ਕਵਰ ਕਰ।
ਹਾਂਜੀ, ਧੁੰਨ ਦੇ ਨਿਸ਼ਾਨ ਵੀ ਹੈਗਾ। ਬਾਕੀ ਅੱਖਾਂ ਦੋਵੇਂ ਬਿੱਲੀਆਂ, ਬੱਲਾ ਮੂੰਹ ਦੋਸਤੋ ਵੇਖ ਸਕਦੇ ਹੋ।
ਬਿਲਕੁਲ ਪਿਓਰ Nili ਰਾਵੀ ਬੂਰੀ ਹੈ ਜੀ।
ਸਿੰਗ ਤੁਸੀਂ ਵੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਬਿਲਕੁਲ ਮਨਕਣੀ ਅੱਖ ਆ। ਤੇ ਮਗਰ ਜਿਹੜਾ ਮੇਲ ਕਾਫ ਆ ਦੋਸਤੋ, ਉਸ ਤੋਂ ਵੀ ਝਾਤ ਮਾਰ ਹੀ ਲਓ। ਠੀਕ ਆ, ਕੱਢ ਲਈਏ ਬਾਹਰ ਜੀ, ਤੋਰ ਲਈਏ। ਮੇਲ ਕਾਫ ਆ ਦੋਸਤੋ, ਬਿਲਕੁਲ ਪ੍ਰੋਪਰ ਮਦਰ ਦੇ ਉੱਪਰ ਆ ਪੂਰਾ। ਬਾਕੀ ਸ਼ਾਮ ਦਾ ਟਾਈਮ ਆ ਦੋਸਤੋ, ਚਵਾਈ ਇੱਕ ਵਾਰੀ ਫੇਰ ਦੱਸ ਦਿੰਦੇ ਆ ਵੀ ਚਵਾਈ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੇਖਣ 'ਚ ਮਿਲ ਜੇਗੀ। ਅਡਰ ਦੀ ਕੁਆਲਿਟੀ ਵੇਖ ਸਕਦੇ ਹੋ, ਤਕਰੀਬਨ 14 13 14 14 ਲੀਟਰ ਬਿਲਕੁਲ ਤੁਹਾਨੂੰ ਤਿਆਰ ਮਿਲੇਗਾ। ਕੋਈ ਗੱਲ ਨਹੀਂ। ਠੀਕ ਹੈ ਜੀ, 2 ਮਿੰਟ ਜੀ। ਠੀਕ ਆ, ਤੋਰ ਲਓ ਵੀਰੇ। ਬਾਕੀ ਥਣਾਂ ਦੀ ਦੋਸਤੋ ਬਿਲਕੁਲ ਵਧੀਆ ਚੰਗੀ ਸੋਹਣੀ ਵਿਰਲ ਹੈਗੀ ਥਣਾਂ ਦੀ।
ਬਹੁਤ ਵਧੀਆ ਜੀ, ਚਵਾਈ ਬਹੁਤ ਵਧੀਆ, ਇੱਕ ਨੰਬਰ ਆ ਜੀ।
ਹਾਂਜੀ, ਸੋਹਣੀ ਵਿਰਲ ਆ। ਚਵਾਈ ਤੁਹਾਨੂੰ ਦਿਖਾ ਦਾਂਗੇ, ਚਵਾਈ ਇਸ ਤੋਂ ਵੀ ਸੋਹਣੀ ਆ, ਬਹੁਤ ਵਧੀਆ ਚਵਾਈ ਆ। ਸੋ ਬਾਕੀ ਮੁੱਲ ਵੀ ਆਪਾਂ ਵੀਰ ਹੋਣਾਂ ਦੇ ਨਾਲ ਗੱਲਬਾਤ ਕਰਕੇ ਪੁੱਛ ਲਾਂਗੇ। ਕੰਟੈਕਟ ਨੰਬਰ ਵੀਰ ਹੋਣਾਂ ਦੇ ਆਪਾਂ ਜਿਹੜੇ ਵੀਡੀਓ ਦੇ ਵਿੱਚ ਚੱਲਦੇ ਕਰ ਦਾਂਗੇ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਵੀਰ ਹੋਣਾਂ ਨਾਲ ਗੱਲਬਾਤ ਕਰ ਸਕਦੇ ਹੋ। ਮੁੱਲ ਭਾਅ ਦੀ ਜਿੱਥੇ ਤਾਲਮੇਲ ਬੈਠੇਗਾ ਤੁਹਾਡਾ, ਤੁਸੀਂ ਉੱਥੇ ਸੌਦਾ ਕਰ ਸਕਦੇ ਹੋ। ਸੋ ਹਰਵੇਲ ਵੀਰੇ, ਇੱਕ ਤਾਂ ਜਿਹੜੇ ਸੰਪਰਕ ਨੰਬਰ ਉਹ ਵੀ ਦੇ ਦਿਓ ਆਪਣੇ।
ਆਪਣਾ ਹੈਗਾ 9903682025, 9906382025।
ਠੀਕ ਆ ਵੀਰੇ, ਤੇ ਇੱਕ ਹਰਵੇਲ ਵੀਰੇ ਕੀ ਇਹਦਾ ਮੁੱਲ ਕਰਦੇ ਪਏ, ਡਿਮਾਂਡ ਕੀ?
ਮੁੱਲ ਇਹਦਾ 83,500 ਰੁਪਏ ਕਰਦੇ ਆ, ਬਿਲਕੁਲ ਜੈਨੂਅਨ ਕੀਤਾ ਆਪਾਂ ਰੇਟ, ਥੋੜਾ ਬਹੁਤਾ ਮਾਨਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ, 83.5 ਹੈ ਨਾ ਜੀ?
ਹਾਂਜੀ,
ਠੀਕ ਆ। ਸੋ ਦੋਸਤੋ 83,500 ਰੁਪਈਆ ਜਿਹੜਾ ਇਸ ਦਾ ਮੁੱਲ ਆ। ਬਾਕੀ ਜਿਹੜਾ ਰੇਟ ਆ ਤੁਸੀਂ ਆਪਣੇ ਹਿਸਾਬ ਨਾਲ ਆਪਦੀ ਤਸੱਲੀ ਬਿਲਕੁਲ ਜ਼ਰੂਰ ਪਹਿਲਾਂ ਕਰ ਲਿਓ ਚੁਆਈ ਕਰਕੇ। 13 14 14 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਹੈਗੀ ਆ। ਬਾਕੀ ਸੰਤੁਸ਼ਟੀ ਹੋਣ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਮੁੱਲ ਭਾਅ ਲਾ ਵੀ ਸਕਦੇ ਹੋ ਆਪਣੇ ਹਿਸਾਬ ਨਾਲ। ਬਾਕੀ ਵੀਰ ਉਹਨਾਂ ਦੀ ਡਿਮਾਂਡ ਜਿਹੜੀ 83,500 ਦੀ ਹੈਗੀ ਆ। ਘਰ ਪਹੁੰਚੇ ਤਾਂ ਜਿਹੜਾ ਮਾਣ ਤਾਨ ਵੀਰ ਵੱਲੋਂ ਜ਼ਰੂਰ ਕੀਤਾ ਜਾਂਦਾ ਹਰ ਵਾਰ ਦੀ ਤਰ੍ਹਾਂ। ਇੱਕ ਦੋਸਤੋ ਅਗਲੇ ਬੰਨੇ ਜਿਹੜੀ ਹਾਂਜੀ ਝੋਟੀ ਆ ਗਈ ਆ।
ਇਹ ਮੋਹਰਾ ਦੀ ਹੈ ਜੀ ਬਿਲਕੁਲ।
ਤੇ ਵੀਰੇ ਹਰਵੇਲ ਕੀ ਦੀ ਡਿਟੇਲ ਦੱਸ ਦਈਏ ਜੀ।
ਵੀਰ ਜੀ, ਇਹਨੂੰ ਸੂਈ ਨੂੰ ਅੱਜ 9-10 ਦਿਨ ਆ, ਤਾਂ 9 ਤੋਂ 10 ਲੀਟਰ ਦੁੱਧ ਹੀ ਇਹਦੇ ਥੱਲੇ ਤਿਆਰ ਹੈ ਇਸ ਟਾਈਮ।
ਹਾਂਜੀ, ਠੀਕ ਹੈ ਜੀ,
ਬਾਕੀ ਇਹਦੀ ਕਪੈਸਿਟੀ ਰਹੂਗੀ 12 ਤੋਂ 13।
ਠੀਕ ਹੈ ਜੀ,
ਤਾਂ ਇਹ ਦੂਸਰੇ ਸੂਏ ਆ, ਤਾਂ ਬਹੁਤ ਵਧੀਆ ਚਵਾ ਸੋਹਣਾ ਹੈਗਾ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਦੂਜਾ ਸੂਆ ਸੂਈ ਆ ਤੇ 9 ਤੋਂ 10 ਲੀਟਰ ਦੀ ਚਵਾਈ ਹੈਗੀ ਹੈ ਨਾ।
ਹਾਂਜੀ, ਹੈਗੀ ਹੈ।
ਤੇ ਮਗਰ ਬੱਚਾ ਇਹਦਾ ਕੀ ਆ ਗਿਆ ਸੀ?
ਇਹਦੇ ਪਿੱਛੇ ਵੀ ਮੇਲ ਕਾਫ ਆ ਜੀ, ਉਹ ਬੱਚਾ ਖੋਲ ਗਿਆ ਇੱਕ ਮਿੰਟ।
ਹਾਂਜੀ, ਵੇਖੀ। ਓਕੇ, ਤੇ ਹਰਵੇਲ ਵੀਰੇ ਕੀ ਇਹਦਾ ਮੁੱਲ ਰੱਖਿਆ ਇਸ ਝੋਟੀ ਦਾ?
ਮੁੱਲ ਇਹਦਾ ਵੀਰ ਜੀ ਆਪਾਂ 68,000 ਰੁਪਇਆ ਕਰਦੇ ਹਾਂ, ਬਾਕੀ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ। 68,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਏਗਾ। ਤੇ ਇਹ ਕਿੰਨੇ ਕੁ ਦਿਨ ਦੀ ਦੱਸਿਆ ਜੀ ਸੂਈ ਨੂੰ?
ਇਹ 9 ਕੁ ਦਿਨ ਕਰੀਬ ਹੋ ਗਏ ਇਹਨੂੰ।
9 ਕੁ ਦਿਨ ਹੋ ਗਏ ਸੂਈ ਨੂੰ ਦੋਸਤੋ, ਤੇ 9-10 ਲੀਟਰ ਜਿਹੜਾ ਮਿਲਕ ਹੈਗਾ। ਤੇ ਚਵਾਈ ਜਿਹੜੀ ਤਸੱਲੀ ਆਪਣੀ ਤੁਸੀਂ ਆਪਦੀ ਮੌਕੇ 'ਤੇ ਪਹੁੰਚ ਕੇ ਕਰ ਸਕਦੇ ਹੋ।
ਬਾਕੀ ਚਵਾਈ ਬਹੁਤ ਵਧੀਆ ਜੀ।
ਠੀਕ ਹੈ ਵੀਰੇ, ਤੇ ਇਹਨੂੰ ਖੋਲ੍ਹ ਲਈਏ ਜੀ।
ਬਾਕੀ ਇਹਦੇ ਪਿੱਛੇ ਮੇਲ ਕਾਫ ਆ ਜੀ।
ਠੀਕ ਹੈ ਜੀ, ਮੇਲ ਕਾਫ ਹੈਗਾ ਦੋਸਤੋ, ਮਗਰ ਕੱਟਾ ਇਸ ਦੇ।
ਇਹ ਯਾਰ
ਵੇਖਿਆ।
ਇਹ ਪਿੱਛੇ ਇੱਧਰ ਮੇਲ।
ਹਾਂ, ਆਹ ਮੇਲ ਕਾਫ ਆ ਦੋਸਤੋ, ਤੁਸੀਂ ਵੇਖ ਸਕਦੇ ਜ਼ਰੂਰ, ਓਲੇ ਵੱਜਾ। ਓਕੇ, ਤੋਰੋ। ਬਾਕੀ ਦੋਸਤੋ, ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀ ਆਪਦੀ ਦੋ ਡੰਗ ਦੀ, ਇੱਕ ਡੰਗ ਦੀ ਚਵਾਈ ਤੁਸੀਂ ਪੁੱਜ ਕੇ ਵੀਰ ਹੋਣਾਂ ਦੇ ਘਰ ਜ਼ਰੂਰ ਕਰ ਸਕਦੇ ਹੋ।
ਉਹ ਕੱਟਾ ਸਾਹਮਣੇ ਦਾ।
ਠੀਕ ਹੈ ਜੀ, ਠੀਕ ਹੈ ਜੀ।
ਬੱਚੇ ਨੂੰ ਉੱਪਰ ਕਰ। ਉਹਦੇ ਕੋਲ ਬੁਆ। ਉਹਦੇ ਬੱਚਾ ਮੇਰੇ ਆ।
ਠੀਕ ਹੈ ਜੀ, ਮਗਰ ਬੱਚਾ ਦੋਸਤੋ, ਤੁਸੀਂ ਉਹ ਵੀ ਜ਼ਰੂਰ ਵੇਖ ਸਕਦੇ ਹੋ। ਮੇਲ ਕਾਫ ਆ। ਠੀਕ ਹੈ ਜੀ। ਓਕੇ ਦੋਸਤੋ, ਤੀਜੇ ਨੰਬਰ ਤੇ ਜਿਹੜਾ ਵੀਰ ਹੋਣਾਂ ਕੋਲ ਐਨੀਮਲ ਸੇਲ ਵਾਸਤੇ ਹੈਗਾ ਇੱਕ ਵਹਿੜ ਆ, ਤੇ ਹਰਵੇਲ ਵੀਰ ਇਹਦੇ ਵੀ ਦੱਸ ਦਈਏ ਡਿਟੇਲ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਸਰੀ ਵਾਰ ਸੂਈ ਆ ਜੀ, ਦੁੱਧ 10 ਤੋਂ 11 ਲੀਟਰ ਤਿਆਰ ਹੈਗਾ ਇਹਦੇ ਥੱਲੇ ਹੁਣ।
ਹਾਂਜੀ, ਠੀਕ ਹੈ ਜੀ।
ਤਾਂ ਰੇਟ ਇਹਦਾ ਆਪਾਂ 33,000 ਰੁਪਇਆ ਕਰਦੇ ਹਾਂ, ਬਾਕੀ ਮਾਨਤਾਨ ਕਰਾਂਗੇ।
ਤੇ ਬੱਚਾ ਇਸ ਦੇ ਮਗਰ ਜੀ?
ਇਹਦੇ ਪਿੱਛੇ ਫੀਮੇਲ ਕਾਫ ਆ ਜੀ।
ਫੀਮੇਲ ਵੱਛੀ ਆ ਦੋਸਤੋ, ਮਗਰ ਵੱਛੀ ਆ, ਬਿਲਕੁਲ ਬਰਾਊਨ ਕਲਰ ਦੀ, ਇੱਕ ਰੰਗ ਮਗਰ ਜਿਹੜੀ ਵੱਛੀ ਹੈਗੀ ਆ।
ਹਾਂਜੀ, ਆ ਸੂਈ ਨੇ ਨੂੰ ਅੱਜ ਕਰੀਬ 8 ਤੋਂ 9 ਦਿਨ ਹੋ ਗਏ।
ਠੀਕ ਹੈ ਜੀ, 8 ਤੋਂ 9 ਦਿਨ ਹੋ ਗਏ ਦੋਸਤੋ ਜਿਹੜੀ ਸੂਈ ਨੂੰ।
ਬਾਕੀ 14-15 ਲੀਟਰ ਆਰਾਮ ਨਾਲ ਚੱਲੂਗੀ।
ਠੀਕ ਹੈ ਜੀ, 14-15 ਲੀਟਰ ਜਿਹੜਾ ਮਿਲਕ ਇਸ ਦੇ ਥੱਲੇ ਤੁਹਾਨੂੰ ਮਿਲ ਜੇਗਾ। ਵਧੀਆ ਚੰਗਾ ਦੋਸਤੋ, ਸੋਹਣਾ ਹਵਾਨਾ ਹੈਗਾ।
ਬਾਕੀ ਸਾਹੀਵਾਲ ਜਰਸੀ ਕ੍ਰਾਸ ਆ ਜੀ।
ਹਾਂਜੀ, ਠੀਕ ਹੈ। ਬਾਕੀ ਵੀਰੇ ਕੋਈ ਨਿਆਣਾ ਨੂਣਾ ਪਾਉਣਾ ਪੈਂਦਾ ਜੂੜ ਜਾੜ ਕੋਈ ਕਿ?
ਹਾਂਜੀ, ਜੂੜ ਤਾਂ ਬਿਲਕੁਲ ਨਿਆਣਾ ਤਾਂ ਪਾਉਣਾ ਪੈਂਦਾ ਜੀ।
ਠੀਕ ਹੈ ਜੀ, ਬਾਕੀ ਹੈ ਠੰਡੀ ਸਾਊ ਹੈ ਨਾ, ਸੀਲ ਸਲਾਗਾ।
ਹਾਂਜੀ, ਠੰਡੀ ਸਾਊ ਹੈ ਜੀ। ਬਾਕੀ ਆਪਾਂ ਕੋਲ
ਠੀਕ ਹੈ ਜੀ,
ਇੱਧਰ ਨੂੰ ਕਰ ਲਓ ਬੱਚੇ ਦਾ।
ਕੋਈ ਗੱਲ ਨਹੀਂ। ਠੀਕ ਆ।
ਇਹਦਾ ਬੱਚਾ ਜੀ।
ਮਿਲਕ 14 ਲੀਟਰ ਦੱਸਿਆ ਜੀ,
ਇਸ ਟਾਈਮ 10 ਤੋਂ 11 ਲੀਟਰ ਤਿਆਰ ਹੈ, 14-15 ਲੀਟਰ ਆਰਾਮ ਨਾਲ ਚੱਲੂਗੀ ਜੀ।
ਚੱਲੂਗੀ 14 ਲੀਟਰ, 10 ਤੋਂ 11 ਲੀਟਰ ਦੋਸਤੋ ਤਿਆਰ ਆ, ਮਗਰ ਵੱਛੀ ਆ, ਤੇ 33,000 ਰੁਪਈਆ ਜਿਹੜੀ ਵੀਰ ਉਹਨਾਂ ਦੀ ਡਿਮਾਂਡ ਆ।
ਹਾਂਜੀ,
ਠੀਕ ਹੈ ਜੀ, ਲੈ ਆਓ। ਸੋ ਕਿਸੇ ਮੇਰੇ ਵੀਰ ਭਰਾ ਨੂੰ ਦੋਸਤੋ ਜਿਹੜਾ ਵੀ ਐਨੀਮਲ ਪਸੰਦ ਹੋਵੇ, ਨੰਬਰ ਆਪਾਂ ਵੀਰ ਹੋਣਾਂ ਦੇ, ਹਰਵੇਲ ਸਿੰਘ ਉਹਨਾਂ ਦੇ ਦੇ ਦਿੱਤੇ ਨੇ ਵੀਡੀਓ ਦੇ ਵਿੱਚ, ਸੰਪਰਕ ਕਰ ਸਕਦੇ ਹੋ ਤੁਸੀਂ। ਜਿਹੜਾ ਪਸ਼ੂ ਤੁਹਾਨੂੰ ਪਸੰਦ ਆ ਉਸ ਬਾਰੇ ਤੁਸੀਂ ਜਿਹੜੀ ਚਰਚਾ ਕਰ ਸਕਦੇ ਹੋ। ਸੋ ਹਰਵੇਲ ਵੀਰੇ, ਹਾਂ, ਉਹਦੀ ਚਵਾਈ ਆਪਾਂ ਜ਼ਰੂਰ ਦਿਖਾ ਦਿੰਦੇ ਹਾਂ nili ravi ਦੀ ਬੂਰੀ ਦੀ, ਤੇ ਸੰਪਰਕ ਨੰਬਰ ਇੱਕ ਵਾਰੀ ਫਿਰ ਬੋਲ ਦਈਏ ਜੀ।
ਆਪਾਂ ਚਵਾਈ ਦਿਖਾ ਦਈਏ ਆਪਾਂ ਮੱਝ ਦੀ। ਹਾਂਜੀ, 99063 82025, 9906382025।
ਹਾਂਜੀ, ਠੀਕ ਆ ਜੀ, ਠੀਕ ਹੈ ਵੀਰੇ।
ਸੋ ਦੋਸਤੋ, ਜਿਹੜੀ ਚਵਾਈ ਸੀਗੀ ਆ, ਪਹਿਲੇ ਨੰਬਰ ਤੇ ਬੋਰੀ ਆਪਾਂ ਤੁਹਾਨੂੰ ਮੱਝ ਦਿਖਾਈ ਸੀਗੀ, ਉਸ ਦੀ ਚਵਾਈ ਜਿਹੜੀ ਆਪਾਂ ਤੁਹਾਨੂੰ ਇੱਕ ਡੰਗ ਦੀ ਜਿਹੜੀ ਇੱਕ ਟਾਈਮ ਦੇ ਜ਼ਰੂਰ ਕਰਕੇ ਦਿਖਾ ਦਿੰਨੇ ਆ। ਤਸੱਲੀ ਨਾਲ ਤੁਸੀਂ ਵੇਖ ਲਿਓ। ਬਾਕੀ ਆਪਣੇ ਹੱਥ ਨਾਲ ਆਪਣੇ ਹਿਸਾਬ ਨਾਲ ਤੁਸੀਂ ਦੋ ਡੰਗ ਦੀ, ਇੱਕ ਡੰਗ ਦੀ ਚਵਾਈ ਦੂਰੋਂ ਨੇੜਿਓਂ ਆ ਕੇ ਵੀ ਕਰ ਸਕਦੇ ਹੋ। ਮੇਲ ਕਾਫ ਆ ਦੋਸਤੋ, ਠੰਡੀ ਸੀਲ ਸਲੱਗ ਇਹ ਜਿਹੜੀ ਮੱਝ ਹੈਗੀ ਆ, ਬਿਲਕੁਲ ਚੰਗਾ ਅੱਗੇ ਮਿਲਕ ਦੇਵੇਗੀ।
ਬੰਦ। ਉਹ ਤਾਂ ਮੱਝ ਪਰੇ ਕਰਦੇ, ਕਾਲੀ ਪਰੇ ਕਰਦੇ। ਉਹ ਤਾਂ ਐਂ ਨਹੀਂ ਹੋ ਜਾ ਪਿੱਛੋਂ ਦੀ ਮੱਝ।
ਓਕੇ, ਠੀਕ ਆ ਦੋਸਤੋ, ਚਵਾਈ ਆਪਾਂ ਸਟਾਰਟ ਕਰਨ ਜਾ ਰਹੇ ਹਾਂ। ਬਾਕੀ ਤੁਸੀਂ ਬਾਲਟੀ ਵੇਖ ਸਕਦੇ ਹੋ, ਬਿਲਕੁਲ ਖਾਲੀ ਆ। ਠੀਕ ਆ ਜੀ।
ਬਾਕੀ ਸੰਧੂ ਚਵਾਈ ਬਹੁਤ ਆਉਂਦੀ, ਧਾਰ ਧੂਰ ਤਾਂ ਇੰਨੀ ਵਧੀਆ ਨਾ, ਬਹੁਤ ਵਧੀਆ।
ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਚਵਾਈ ਪੋਲੀ ਹੈਗੀ ਵੀਰੋ, ਜਿੱਦਾਂ ਵੀਰ ਦੱਸ ਰਿਹਾ, ਮੋਟੀ ਧਾਰ ਆ ਗੰਨੇ ਵਰਗੀ।
ਇਹਨੇ ਬੱਚਾ ਵੀ ਚੋ ਸਕਦਾ ਇਹਨੇ।
ਹਾਂਜੀ, ਉਂਗਲ ਉਂਗਲ ਜਿੱਡੀ ਜਿਹੜੀ ਦੋਸਤੋ ਜਿਹੜੀ ਧਾਰ ਚੰਗੀ ਮੋਟੀ ਹੈਗੀ ਆ। ਤੁਸੀਂ ਆਏ ਮੌਕੇ ਤੇ ਚਵਾਈ ਕਰਕੇ ਆਪ ਵੀ ਜਿਹੜੀ ਤੁਹਾਡੀ ਸੰਤੁਸ਼ਟੀ ਆ ਜਿਹੜੀ ਹੋ ਜਾਵੇਗੀ।
ਬਾਕੀ ਸੰਧੂ ਸਾਹਿਬ ਸਵੇਰੇ 6 ਵਜੇ ਦੀ ਚਵਾਈ, ਹੁਣ ਥੋੜ੍ਹਾ ਜਿਹਾ ਟਾਈਮ ਪਹਿਲਾਂ ਹੋਊਗਾ, ਬਾਕੀ ਕਵਰ ਹੋ ਗਿਆ, ਬਰਾਬਰ ਹੀ ਆ ਗਿਆ ਤਕਰੀਬਨ।
ਅੱਛਾ, ਸਵੇਰ 6 ਵਜੇ ਦੀ ਸੀ ਨਾ।
ਮੇਰੇ ਹਿਸਾਬ ਨਾਲ 1 ਤੋਂ 1.5 ਮਿੰਟ ਚ ਹੋਈ ਜਾਂਦੀ ਹੈ।
ਹਾਂ ਹਾਂ, ਬਿਲਕੁਲ, ਕੋਈ ਟਾਈਮ ਲੱਗਾ ਹੀ ਨਹੀਂ ਜੀ ਚੁਆਈ ਦੇ ਵਿੱਚ। ਧਾਰ ਮੋਟੀ ਨਾ, ਇਸ ਕਰਕੇ ਚੁਆਈ ਜਿਹੜੀ ਬਿਲਕੁਲ ਸੋਹਣੀ ਤੇ ਜਲਦੀ ਹੋ ਗਈ ਹੈ। ਬਾਕੀ ਦੋਸਤੋ, ਕੋਈ ਵੀ ਬੱਚਾ, ਕੋਈ ਮੇਰੀ ਭੈਣ ਭਰਾ ਬੜੇ ਆਰਾਮ ਨਾਲ ਚੁਆਈ ਕਰ ਸਕਦਾ।
ਬਾਕੀ ਠੰਡੀ।
ਕਿਸੇ ਤਰ੍ਹਾਂ ਦਾ ਕੋਈ ਬਾਹਾਂ ਦੇ ਜ਼ੋਰ ਜਾਂ ਕਿਸੇ ਤਰੀਕੇ ਦਾ ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਚੁਆਈ ਮੋਟੀ ਆ, ਪੋਲੀ ਆ ਚੁਆਈ ਬਹੁਤ ਜ਼ਿਆਦੀ, ਤੇ ਚੁਆਈ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਤੁਹਾਨੂੰ ਆਵੇਗੀ।
ਬਾਕੀ ਜਿਸ ਤਰ੍ਹਾਂ ਫੱਟੀ ਲੈ ਕੇ ਆਰਾਮ ਨਾਲ ਬੈਠ ਕੇ, ਕੋਈ ਲੱਤ ਛੱਡਣੀ ਕੁਛ ਨਹੀਂ।
ਹਾਂਜੀ ਹਾਂਜੀ।
ਪੁੱਤ ਬੱਚਾ ਛੱਡ ਦੇ।
ਠੀਕ ਹੈ ਦੋਸਤੋ, ਬਾਕੀ ਚੁਆਈ ਜਿਹੜੀ ਪ੍ਰੋਪਰ ਜਿਹੜੀ ਮੁਕੰਮਲ ਹੋ ਚੁੱਕੀ ਆ, ਤੇ ਲੀਟਰ ਮਾਰ ਕੇ ਆਪਾਂ ਤੁਹਾਨੂੰ ਜਿਹੜੀ ਇਸ ਦੀ ਮਿਣਤੀ ਆ ਉਹ ਵੀ ਜ਼ਰੂਰ ਦਿਖਾ ਦਿੰਨੇ ਆ।
ਇਹ ਹੈ ਜੀ, ਇੱਥੇ ਲੈ ਪੁੱਤ।
ਠੀਕ ਹੈ, ਇੱਧਰ ਪੁੱਤ ਚਾਨਣੇ ਚਾਨਣੇ ਲਾਇਆ ਇੱਧਰ।
ਚਾਨਣੇ ਲੈਣਾ ਇੱਥੇ ਕਰੋ। ਇਹ ਹੈ ਜੀ।
ਹਾਂਜੀ ਹਾਂਜੀ।
ਇੱਕ ਬਿਲਕੁਲ ਸੰਧੂ, ਆਪਾਂ ਦੋ ਵਾਰੀ ਦੁੱਧ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ।
2, 3, 4, 5, 6, ਕਰੀਬ 6.5, 6.75।
ਹਾਂਜੀ।
ਕਰੀਬ 12 ਤੋਂ 13 ਲੀਟਰ ਜਿਹੜਾ ਦੁੱਧ ਇਸ ਟਾਈਮ ਰੈਡੀ ਹੈ ਮੱਝ ਥੱਲੇ।
ਬਿਲਕੁਲ ਜੀ।
ਦੋ ਟਾਈਮ, ਤਿੰਨ ਟਾਈਮ, ਜਦੋਂ ਮਰਜ਼ੀ ਚੁਆਈ ਕਰਨ ਆਪਣੀ।
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਜਿਹੜੀ ਮਿੰਤੀ ਸੀਗੀ ਦੁੱਧ ਦੀ ਹੋ ਚੁੱਕੀ ਆ, ਤੁਹਾਡੇ ਸਾਹਮਣੇ ਇੱਕ ਟਾਈਮ ਦਾ ਆ ਦੁੱਧ ਜਿਹੜਾ ਰੱਖਿਆ ਗਿਆ। ਬਾਕੀ ਚੁਆਈ ਤੁਸੀਂ ਦੋ ਡੰਗ ਦੀ, ਚਾਰ ਡੰਗ ਦੀ, ਆਪਣੀ ਪਹੁੰਚ ਆ ਤੁਹਾਡੀ, ਜਿੰਨੀ ਟਾਈਮ ਮਰਜ਼ੀ ਚੁਆਈ ਕਰ ਸਕਦੇ ਹੋ ਵੀਰ ਦੇ ਘਰ ਆ ਕੇ। ਸੋ ਜਿਸ ਮੇਰੇ
ਬਾਕੀ ਬਹੁਤ ਇੱਕ ਨੰਬਰ ਦੀ ਚੁਆਈ ਹੈ ਜੀ ਮੱਝ ਦੀ ਵੀ, ਬਹੁਤ ਹੀ ਵਧੀਆ ਚੁਆਈ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਇੱਕ ਬੱਚਾ ਵੀ ਛੋਟਾ ਜਾਂ ਜਨਾਨੀ ਵੀ ਕੋਈ ਵੀ ਆਪਣਾ ਚੋ ਸਕਦੇ ਆ, ਠੰਡੀ ਹੈ, ਸੀਲ ਹੈ।
ਹੂੰ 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 ਬਿਲਕੁਲ। ਸੋ ਦੋਸਤੋ, ਇਹ ਸੀ ਵੀਰ ਉਹਨਾਂ ਦੇ ਕੋਲ ਜਿਹੜੇ ਤਿੰਨ ਐਨੀਮਲ ਸੇਲ ਵਾਸਤੇ, ਤਿੰਨੇ ਆਪਾਂ ਪ੍ਰੋਪਰ ਤੌਰ ਤੇ ਤੁਹਾਨੂੰ ਦਿਖਾ ਚੁੱਕੇ ਹਾਂ। ਸੋ ਵੀਰ ਦੇ ਕੰਟੈਕਟ ਨੰਬਰ ਵਿੱਚ ਵੀਡੀਓ ਤੇ ਚੱਲਦੇ ਕਰ ਦਾਂਗੇ। ਸੋ ਬੂਰੀ ਨੀਲੀ ਰਾਵੀ ਦੀ ਮੱਝ ਆ, ਪ੍ਰੋਪਰ ਜਿਹੜੀ ਇੱਕ ਟਾਈਮ ਦੀ ਚੁਆਈ ਇਸ ਦੀ ਹੋ ਚੁੱਕੀ ਆ। ਸੋ ਸੰਪਰਕ ਕਰਕੇ, ਹਾਂਜੀ, ਸੰਪਰਕ ਕਰਕੇ ਤੁਸੀਂ ਵੀਰ ਉਹਨਾਂ ਨਾਲ ਬਾਤਚੀਤ ਕਰਕੇ ਇਹ ਖਰੀਦ ਸਕਦੇ ਹੋ।
ਟਾਈਮ ਟੂ ਟਾਈਮ ਚੁਆਈ ਹੋਈ ਪ੍ਰੋਪਰ।
ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।